ਬੰਦੇ ਨੂੰ ਕੰਮ ਪੈ ਜੇ ਤੇ ਬੰਦੇ ਦਾ ਫੇਰ ਮੂੰਹ ਵੇਖੋ, ਐਂ ਲੱਗਦਾ ਇਹਦੇ ਵਰਗਾ ਹੈਗਾ ਹੀ ਕੋਈ ਨਹੀਂ। ਕੰਮ ਆ ਨਾ ਉਹਦਾ, ਭਾਵੇਂ ਉਹਨੇ ਕਦੀ ਨਾ ਬੁਲਾਇਆ ਹੋਵੇ, ਕਦੀ ਫੋਨ ਵੀ ਨਾ ਕੀਤਾ ਹੋਵੇ, ਕੰਮ ਹੋਵੇ ਸਹੀ, ਫਿਰ ਰਿਸ਼ਤੇਦਾਰੀ ਵੀ ਕੱਢ ਲਈਦੀ ਹੁੰਦੀ ਆ। ਚਾਰ ਦਿਨ ਪਹਿਲਾਂ ਫੋਨ ਕਰੀਦਾ, ਕੀ ਹਾਲ ਆ ਭੈਣ, ਕੀ ਹਾਲ ਆ, ਕਿੱਦਾਂ ਬਾਲ ਬੱਚੇ ਠੀਕ ਆ? ਭੈਣ ਵੀ ਸੋਚਦੀ ਵੀ ਅਠਾਰਾਂ ਸਾਲ ਤੇ ਮੈਨੂੰ ਵਿਆਹੀ ਨੂੰ ਹੋ ਗਏ ਤਾਂ ਫੋਨ ਤੇ ਕਦੀ ਆਇਆ ਨਹੀਂ। ਭਾਈਆ ਵੀ ਉੱਥੇ ਕੀ ਹਿਸਾਬ ਲਾ ਲੈਂਦਾ, ਕੰਮ ਹੋਣਾ ਹੀ ਇਹਨੂੰ, ਇਹ ਕੰਮ ਤੋਂ ਬਿਨਾਂ ਨਹੀਂ ਕੰਮ ਕਰਨ ਵਾਲੇ, ਫੋਨ ਕਰਨ ਵਾਲੇ। ਇਹ ਕੰਮ ਲੈਣ ਦਾ ਇੱਕ ਤਰੀਕਾ ਵਾ, ਸਚਾਈ ਆ ਦੁਨੀਆ ਦੀ। ਬੰਦੇ ਦੀ ਪਰਖ ਉਦੋਂ ਹੁੰਦੀ ਜਦੋਂ ਕੰਮ ਨਿਕਲ ਜੇ ਤੁਹਾਡਾ। ਮੰਨ ਲਓ ਇੱਥੇ ਮੈਨੂੰ ਪੈਸੇ ਦੀ ਲੋੜ ਹੈ, ਅਗਲੇ ਨੇ ਮੇਰੀ ਮਦਦ ਕੀਤੀ ਆ ਪੈਰ ਦੇ ਉੱਤੇ, ਤੇ ਹੁਣ ਇਹ ਥੋੜਾ ਲਿਖਿਆ ਵੀ ਜਿਹਨੇ ਮੇਰੀ ਮਦਦ ਕੀਤੀ ਉਹਨੂੰ ਕਿਤੇ ਲੋੜ ਹੀ ਨਹੀਂ ਪੈਣੀ। ਲੋੜ ਦਾ ਕੋਈ ਮੁੱਲ ਨਹੀਂ ਆ, ਲੋੜ ਤੇ ਦਹੀਂ ਮਿੰਟੀ ਪੈ ਜਾਂਦੀ ਆ। ਹੜ੍ਹਾਂ ਨੇ ਸੌ ਸੌ ਕਿੱਲੇ ਵਾਲੇ ਵੀ ਸੜਕਾਂ ਤੇ ਬਹਾ ਦਿੱਤੇ ਆ। ਦੇਖੋ, ਲੋੜਵੰਦ ਦਾ ਕੋਈ ਮੁੱਲ ਨਹੀਂ ਹੈਗਾ, ਲੋੜਵੰਦ ਕੋਈ ਵੀ ਬਣ ਸਕਦਾ ਵਾ, ਲੋੜਵੰਦ ਕੋਈ ਵੀ ਹੋ ਸਕਦਾ ਵਾ। ਤੇ ਸਾਡਾ ਸੁਭਾਅ ਪਤਾ ਕੀ ਆ? ਜਿਹਨੇ ਮੇਰੀ ਮਦਦ ਕੀਤੀ ਆ, ਜੇ ਦੂਜੇ ਚੌਥੇ ਦਿਨ ਉਹਨੂੰ ਲੋੜ ਪੈ ਗਈ, ਉਹਨੇ ਚੀਜ਼ ਵਾਪਸ ਮੰਗ ਲਈ ਆ, ਅਸੀਂ ਉਹਦਾ ਧੰਨਵਾਦ ਕਰਕੇ ਮੋੜਦੇ ਘੱਟ ਆ। ਬਹੁਤ ਘੱਟ ਬੰਦੇ ਇਦਾਂ ਦੇ ਆ ਜਿਹੜੇ ਧੰਨਵਾਦ ਕਰਕੇ ਮੋੜਨਗੇ, ਨਹੀਂ ਤੇ ਕੋਈ ਲੈ ਮਰ ਚੱਲਿਆ, ਬਥੇਰਾ ਕੁਝ ਆ ਤੇਰੇ ਕੋਲ। ਨਹੀਂ ਭਾਈ, ਜਿਹਨੇ ਤੇਰੀ ਬਾਂਹ ਫੜੀ ਆ, ਧੀ ਵੇਚ ਪੁੱਤ ਵੇਚ, ਹੁਣ ਉਹਦੀ ਬਾਂਹ ਜ਼ਰੂਰ ਫੜ। ਕੰਮ ਲੈਣ ਦਾ ਇੱਕ ਤਰੀਕਾ ਵਾ। ਦੁਨੀਆ ਦੇ ਉੱਤੇ ਉਹ ਬੰਦੇ ਬਹੁਤ ਘੱਟ ਆ ਜਿਹੜੇ ਕਿਸੇ ਦਾ ਕੰਮ ਲੈ ਕੇ ਤੇ ਮੁੜ ਕੇ ਧੰਨਵਾਦ ਕਰਨਾ ਜਾਣਦੇ ਆ।